ਸਤਿ ਸ਼੍ਰੀ ਅਕਾਲ। ਕੀ ਹਾਲ ਆ ਪੁੱਤ?
ਬੜਾ ਵਧੀਆ, ਤੁਸੀਂ ਸੁਣਾਓ?
ਬਸ ਵਧੀਆ ਪੁੱਤ, ਬੜਾ ਵਧੀਆ ਲੱਗਾ ਅੱਜ ਤੁਸੀਂ ਆਏ ਜੇ ਹੈ। ਸਤਿ ਸ਼੍ਰੀ ਅਕਾਲ ਪੁੱਤ, ਆ ਜਾਓ ਬੇਟਾ, ਇੱਧਰ ਆ ਜਾਓ। ਹੋਰ ਸੁਣਾਓ, ਠੀਕ ਠਾਕ ਆ ਸਭ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਹਾਂ ਵਧੀਆ ਬੇਟਾ, ਵਧੀਆ। ਤੇ ਬੇਟਾ ਆਪਣੀ ਮੰਮੀ ਨੂੰ ਨਾਲ ਲੈ ਆਉਣਾ ਸੀਗਾ।
ਮਾਸੀ ਜੀ, ਉਹ ਨਾ ਫਿਰ ਘਰੇ ਵੀ ਕੋਈ ਨਾ ਕੋਈ ਚਾਹੀਦਾ ਵਾ। ਤੇ ਸਾਨੂੰ ਆਂਦੇ ਕੋਈ ਨਹੀਂ, ਤੁਸੀਂ ਹੋ, ਆਪਾਂ ਫਿਰ ਕਿਤੇ ਆ ਜਾਂਗੇ।
ਅੱਛਾ ਅੱਛਾ, ਚਲੋ ਠੀਕ ਆ।
ਹਾਂਜੀ।
ਓਏ, ਤੇਰਾ ਕੀ ਹਾਲ ਆ? ਚਲੋ ਬੈਠੋ ਤੁਸੀਂ ਹੈ ਤੇ ਮੈਂ ਜੱਸ ਨੂੰ ਬੁਲਾਵਾਂ।
ਇਹ ਥੋੜਾ ਜਿਹਾ ਰੁਕਿਆ ਤੇ ਰੁਕਿਆ ਥੋੜਾ ਜਿਹਾ, ਮੈਂ ਕਿਹਾ ਨੂੰ ਠੰਡ ਜਿਹੀ ਲੱਗੀ ਏ।
ਅੱਛਾ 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 ਅੱਛਾ, ਠੀਕ ਠੀਕ ਆ। ਦਵਾਈ ਦੇਣੀ ਸੀ ਨਾ ਇਹਨੂੰ?
ਆ ਨਹੀਂ, ਦਵਾਈ ਤੇ ਚੱਲਣ ਦੀ ਏ।
ਅੱਛਾ ਠੀਕ ਆ, ਚਲੋ ਮੈਂ ਬੁਲਾਉਂਦੀ ਜੱਸ ਨੂੰ।
ਹਾਂਜੀ।
ਹੈ ਬੈਠੋ ਤੁਸੀਂ।
ਹਾਂਜੀ, ਕੋਈ ਨਹੀਂ, ਬੁਲਾ ਲਓ।
ਜੱਸ ਪੁੱਤ, ਤੇਰੀ ਭੈਣ ਆ ਗਈ ਆ, ਜਾ ਮਿਲ ਜਾ ਕੇ ਉਹਨਾਂ ਨੂੰ।
ਹਾਂਜੀ ਮੰਮੀ। ਕੋਈ ਨਹੀਂ, ਪਾਣੀ ਪੂਣੀ ਪਿਲਾਓ ਤੁਸੀਂ, ਮੈਂ ਆਉਂਦੀ ਆ।
ਹਾਏ ਹਾਏ, ਕਿੱਦਾਂ ਦੀ ਭੈਣ ਵਾ ਤੂੰ ਹੈ? ਕਿਤੇ ਮੇਰੀ ਭੈਣ ਆਈ ਹੁੰਦੀ ਨਾ ਤੇ ਮੈਂ ਦੌੜੀ ਨੇ ਚੱਲ ਜਾਣਾ ਉਸੇ ਟਾਈਮ ਹੀ। ਜਾ ਛੱਡ ਇਹਨੂੰ, ਕੋਈ ਗੱਲ ਨਹੀਂ, ਕੰਮ ਤਾਂ ਹੁੰਦੇ ਰਹਿਣੇ, ਜੇ ਭੈਣ ਨੂੰ ਮਿਲਣਾ ਜਾ ਕੇ।
ਕੋਈ ਨਹੀਂ ਮੰਮੀ, ਮੈਂ ਆਉਂਦੀ ਆ, ਤੁਸੀਂ ਜਾਓ, ਤੁਸੀਂ ਬਹਿ ਜਾਓ ਜਦ ਤੱਕ ਮੈਂ ਰਜਾਈ ਦੀ ਤਹਿ ਲਾ ਕੇ ਤੇ ਫਿਰ ਆਉਂਦੀ ਆ। ਬਹਿ ਜਾਓ ਤੁਸੀਂ ਉਹਨਾਂ ਦੇ ਕੋਲ।
ਹੱਦ ਆ ਪੁੱਤ ਤੇਰੇ ਵਾਲੀ ਤੇ।
ਕੋਈ ਨਹੀਂ,
ਚੱਲ ਮੈਂ ਚਾਹ ਤਰਾ ਉਹਨਾਂ ਵਾਸਤੇ, ਜਾਂ ਚੱਲ ਜਾ ਮਿਲਿਆ ਜਾ ਕੇ।
ਆ ਗਈ ਹੋਣੀ ਆ ਮੇਰਾ ਜਲੂਸ ਕਢਾਉਣ। ਨਾ ਇਹਨਾਂ ਦੇ ਗਲ ਕੋਈ ਕੱਪੜਾ ਚੱਜ ਦਾ ਹੁੰਦਾ ਵਾ ਤੇ ਨਾ ਕੋਈ ਹੋਰ, ਐਵੇਂ ਜਲੂਸ ਹੀ ਕੱਢਣਾ ਮੇਰਾ ਇੱਥੇ ਆਣ ਕੇ, ਹੋਰ ਕੀ ਕਰਨਾ ਵਾ।
ਅਗਮ, ਨਾ ਛੇੜਖਾਨੀਆਂ ਕਰ, ਐਵੇਂ ਕੋਈ ਨੁਕਸਾਨ ਕਰੇਗਾ। ਤੇ ਜੱਸ ਨਹੀਂ ਆਈ।
ਕੋਈ ਨਹੀਂ, ਆ ਜਾਂਦੀ ਏ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਜੀ?
ਭਾਈ ਸਤਿ ਸ਼੍ਰੀ ਅਕਾਲ।
ਬਹਿ ਜਾਓ।
ਹੋਰ ਠੀਕ ਠਾਕ ਜੀ ਤੁਸੀਂ?
ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਚਲੋ ਬਹੁਤ, ਅਸੀਂ ਤੇ ਵੇਟ ਕਰਨ ਦੇ ਸੀ ਤੁਹਾਡੀ ਕਿ ਤੁਸੀਂ ਕਦੋਂ ਆਉਂਦੇ ਜੇ ਇੱਥੇ।
ਬਸ ਏਦਾਂ ਤੁਹਾਨੂੰ ਪਤਾ, ਤੁਰਦਿਆਂ ਤੁਰਦਿਆਂ ਘੜੀ ਲੱਗ ਹੀ ਜਾਂਦੀ।
ਹਾਂ, ਲੱਗ ਹੀ ਜਾਂਦੀ ਹੈ ਕਿ। ਹਾਂਜੀ, ਚਲੋ ਵਧੀਆ ਹੋ ਗਿਆ ਤੁਸੀਂ ਆ ਗਏ ਜੀ ਕਿ।
ਹਾਂਜੀ।
ਬਿਲਕੁਲ।
ਹੋਰ ਕੰਮ ਕਾਰ ਕਿੱਦਾਂ?
ਕੰਮ ਕਾਰ ਵਧੀਆ, ਠੀਕ ਠਾਕ ਆ। ਆਇਆ ਗਿਆ ਹੀ ਬੰਦਾ ਹਨਾ, ਵਧੀਆ ਲੱਗਦਾ ਵਾ ਜੀ।
ਹਾਂਜੀ, ਇਹ ਤੇ ਹੈ।
ਬਿਲਕੁਲ। ਹੋਰ ਛੋਟਾ ਘੰਟਿਆ?
ਵੇਖ ਲਓ ਸਾਹਮਣੇ ਤੁਹਾਡੇ।
ਹਾਂ, ਚਲੋ ਹੋਰ ਫਿਰ ਭਾਜੀ, ਤੇ ਮੰਮੀ ਡੈਡੀ ਲੈ ਆਉਂਦੇ ਨਾਲ।
ਮੋਟਰਸਾਈਕਲ ਤੇ ਆਏ, ਫਿਰ ਤੁਹਾਨੂੰ ਪਤਾ ਇੰਨੇ ਜਾਣਿਆਂ ਕੋ ਨਹੀਂ ਆਇਆ ਜਾਂਦਾ।
ਹਾਂ ਬਿਲਕੁਲ, ਠੰਡ ਵੀ ਆ ਨਾ, ਤਾਂ ਹੀ ਕਰਕੇ ਬੱਚੇ ਨਾਲ ਔਖਾ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਹੂੰ। ਜੱਸ ਬਹੂ ਆ ਜਾ, ਗੈਸਟ ਆਏ ਆ।
ਜੀ ਆ ਗਈ, ਆ ਗਈ ਬਸ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸੁਣਾਓ।
ਬੜਾ ਵਧੀਆ, ਤੁਸੀਂ ਸੁਣਾਓ?
ਵਧੀਆ। ਆ ਕੈਂਚੀ ਕਿੰਨੇ ਰੱਖੀ ਆ? ਛੱਡ ਦੇ, ਐਵੇਂ ਝਰੀਟਾਂ ਪੈ ਜਾਣਗੀਆਂ।
ਹੋਰ ਸੁਣਾਓ, ਕੀ ਹਾਲ ਹੈ?
ਹਾਂ ਵਧੀਆ, ਤੂੰ ਸੁਣਾ।
ਮੇਰਾ ਵੀ ਬੜਾ ਵਧੀਆ।
ਠੀਕ ਆ। ਤੇ ਕਾਹਤੇ ਆਏ ਆ?
ਮੋਟਰਸਾਈਕਲ ਤੇ ਆਏ ਆ।
ਅੱਛਾ ਅੱਛਾ, ਠੀਕ ਆ। ਤੇ ਨਵਾਂ ਲਿਆ ਮੋਟਰਸਾਈਕਲ?
ਨਹੀਂ ਨਹੀਂ, ਨਵਾਂ ਤੇ ਨਹੀਂ ਲਿਆ।
ਅੱਛਾ, ਮੈਂ ਕਿਹਾ ਸ਼ਾਇਦ ਨਵਾਂ ਲੈ ਲਿਆ ਹੋਣਾ ਵਾ, ਤਾਂ ਹੀ ਆਏ ਆ।
ਨਹੀਂ, ਕਿਸੇ ਦਾ ਲੈ ਕੇ ਆਏ ਆ।
ਅੱਛਾ ਅੱਛਾ, ਠੀਕ ਆ।
ਜੱਸ, ਗੱਲਾਂ ਹੀ ਕਰੀ ਜਾਣੀਆਂ, ਕੁਛ ਲੈ ਆਓ ਖਾਣ ਪੀਣ ਨੂੰ।
ਹਾਂਜੀ ਹਾਂਜੀ, ਜਾਨੀ ਆ। ਨਾ ਵੀ ਤਾਂ ਧਿਆਨ ਰੱਖੀ, ਐਵੇਂ ਕੋਈ ਚੀਜ਼ ਖਰਾਬ ਨਾ ਕਰ ਦੇ, ਨਿਆਣੇ ਦਾ ਪਤਾ ਨਹੀਂ ਹੁੰਦਾ।
ਉਹ ਇਹਦਾ ਕੋਈ ਗੱਲ ਨਹੀਂ ਆ, ਕੋਈ ਨਾ ਤੁਸੀਂ ਖੜਾਓ ਬੱਚੇ ਨੂੰ, ਕਿਹੜੀ ਗੱਲ ਆ ਕੋਈ, ਇਹਦਾ ਆਪਣਾ ਹੀ ਘਰ ਵਾ ਕੇ।
ਕੋਈ ਗੱਲ ਨਹੀਂ ਭਾਜੀ, ਇਹਨੇ ਕੀ ਖੇਡਣਾ ਵਾ।
ਹਾਂ।
ਮੰਮੀ, ਤੁਸੀਂ ਜਾਓ ਉੱਥੇ ਬਹਿ ਜਾਓ ਜਾ ਕੇ, ਮੈਂ ਲੈ ਆਉਂਦੀ ਬਣਾ ਕੇ ਚਾਹ।
ਆ ਚਾਹ ਤਾਂ ਪੁੱਤ ਬਣ ਗਈ ਆ, ਤੇ ਏਦਾਂ ਕਰ, ਤੇਰੀ ਭੈਣ ਆਈ ਆ, ਜਾਂ ਗੱਲਾਂ ਬਾਤਾਂ ਕਰ ਜਾ ਕੇ, ਬਹਿ ਲਾਗੇ ਉਹਦੇ ਘੜੀ।
ਹਾਂਜੀ। ਕੋਈ ਨਹੀਂ, ਮੈਂ ਹੁਣੇ ਉੱਥੋਂ ਹੀ ਆਈ ਆ, ਤੁਸੀਂ ਬਹਿ ਜਾਓ 2 ਮਿੰਟ ਜਾ ਕੇ ਉਹਨਾਂ ਦੇ ਲਾਗੇ ਤੇ ਧਿਆਨ ਰੱਖਿਓ ਮਾੜਾ ਜਿਹਾ, ਉਹ ਅਗਮ ਖਰਾਬ ਨਾ ਕਰੇ ਕੁਛ।
ਚੱਲ ਏਦਾਂ ਨਹੀਂ ਕਹੀਦਾ ਹੁੰਦਾ ਨਿਆਣਿਆਂ ਨੂੰ, ਜਿਹੜੇ ਨਿਆਣੇ ਹੁੰਦੇ ਤੇ ਰੱਬ ਦਾ ਰੂਪ ਹੁੰਦੇ ਆ, ਏਦਾਂ ਨਹੀਂ ਬੋਲੀਦਾ, ਠੀਕ ਆ? ਤੇ ਆਹ ਚਾਹ ਤੇ ਗਈ ਉਹ ਬਣ, ਤੇ ਵੇਸਣ ਵੀ ਹੈਗਾ ਤੇ ਬਰਫੀ ਵੀ ਹੈਗੀ ਆ, ਮੰਗਵਾ ਲਿਆ ਸੀ ਮੈਂ ਸਮਾਨ, ਠੀਕ ਆ ਨਾ?
ਹਾਂਜੀ।
ਤੇ ਚੰਗੀ ਤਰ੍ਹਾਂ ਚਾਹ ਪਾ ਕੇ ਲਿਆਵੀਂ ਫਿਰ ਉਹਨਾਂ ਵਾਸਤੇ।
ਠੀਕ ਆ। ਕੋਈ ਨਹੀਂ, ਜਾਓ ਤੁਸੀਂ ਬਹਿ ਜਾਓ।
ਵੇਖ ਲਓ ਫਿਰ ਆਪਣਾ ਹਾਲ, ਏਦਾਂ ਚੰਗੇ ਲੱਗੀਦਾ ਵਾ?
ਤੇ ਕੀ ਹੋਇਆ ਵਾ?
ਘਰ ਪ੍ਰਾਹੁਣੇ ਆਏ ਆ ਤੇ ਤੁਸੀਂ ਆਣ ਕੇ ਬਾਹਰ ਬਹਿ ਜਾ ਕਰੋ, ਚੰਗਾ? ਕਿਸੇ ਦੇ ਲਾਗੇ ਕਦੀ ਤੇ ਬਹਿ ਜਾ ਕਰੋ।
ਉਹ ਚੱਲ ਕੋਈ ਨਹੀਂ, ਮਿਲ ਪੈਂਦੇ ਪ੍ਰਾਹੁਣਿਆਂ ਨੂੰ ਵੀ। ਕੀ ਗੱਲ, ਠੀਕ ਠਾਕ ਸਭ?
ਆਹੋ ਠੀਕ ਠਾਕ ਵਾ, ਪਰ ਨਾ ਏਦਾਂ ਚੰਗੇ ਜੇ ਨਹੀਂ ਲੱਗੀਦਾ, ਅਗਲੇ ਨੇ ਕਹਿਣਾ ਮਜ਼ਾਕ ਕਰਦੇ ਆ।
ਹੈਂ? ਉਹ ਦੱਸਾਂ ਕੀ ਗੱਲ ਵਾ, ਉਹ ਮੈਂ ਕਿਹਾ ਚੱਲ ਉੱਥੇ ਆਪਣਾ ਪਰਮ ਬੈਠਾ ਹੀ ਆ, ਤੇ ਮੈਂ ਕਿਹਾ ਚੱਲ ਬਾਹਰ ਜਾਂਦਾ ਵਾਂ, ਚਾਹ ਚੂਹ ਪੀ ਲੈਣਗੇ।
ਪਰਮ ਆਪਣੀ ਥਾਂ ਤੇ ਬੈਠਾ ਵਾ, ਤੁਹਾਡਾ ਨਹੀਂ ਫਰਜ਼ ਬਣਦਾ ਲਾਗੇ ਜਾਣ ਦਾ?
ਮੈਂ ਕਿਹਾ
ਅਗਲੇ ਬੰਦੇ ਨੂੰ ਹੁੰਦਾ ਵਾ ਵੀ ਚੱਲ ਮਿਲਣ ਆਏ ਆ।
ਉਹ ਜਾਂਦਾ ਮੈਂ ਵੀ।
ਹੈ
ਸਵੇਰ ਦੀ ਧੁੰਦ ਪਈ ਮਹਾਂ ਤੇ ਸੂਰਜ ਨਿਕਲਿਆ, ਮੈਂ ਕਿਹਾ ਚੱਲ 10 ਮਿੰਟ ਇੱਥੇ ਬਹਿ ਜਾਨਾ ਵਾਂ।
ਲੈ ਦੱਸ, ਸੂਰਜ ਹੁਣ ਸਾਰਾ ਦਿਨ ਹੀ ਰਹਿਣਾ ਵਾ।
ਅੰਦਰ ਅੰਦਰ ਫੇਰ ਬਥੇਰੀ ਠੰਡ ਹੋਣੀ ਉੱਥੇ ਕ।
ਉਹ ਕੋਈ ਗੱਲ ਨਹੀਂ, ਬੁਲਾ ਕੇ ਆਜੀਦਾ ਹੁੰਦਾ ਵਾ।
ਹੈਂ?
ਜਿਹੜਾ ਮੁੰਡਾ ਵਾ ਨਾ ਉਹਦਾ ਨਿੱਕਾ ਜਿਹਾ, ਬਹੁਤਾ ਹੀ ਸੋਹਣਾ ਵਾ।
ਆਹੋ ਆਹੋ, ਫਿਰ ਇਸ ਤਰ੍ਹਾਂ ਹੀ ਆ।
ਹੈ ਹੈਗੇ ਵਿਚਾਰੇ ਨਾ ਮਾਤੜੀ ਆ, ਤੇ ਮੈਨੂੰ ਤਾਂ ਬੜਾ ਤਰਸ ਜਿਹਾ ਆਉਣ ਡਿਆ ਸੀ ਵੇਖ ਕੇ।
ਅੱਛਾ।
ਤੇ ਆਪਣੀਆਂ ਸ਼ਦੈਣ ਵੱਲ ਵੇਖ ਲਓ, ਪਤਾ ਮੈਨੂੰ ਕੀ ਆਂਦੀ ਆ?
ਹੂੰ ਹੂੰ।
ਅਹੇ ਉਹ ਨਾ ਮੁੰਡਾ ਡਿਆ ਸੀ ਝਰੀਟਾਂ ਜਿਹੀਆਂ ਮਾਰਨ, ਤੇ ਆਹ ਕੈਂਚੀ ਮੈਂ ਉਹ ਕੋਲ ਫੜ ਕੇ ਲਿਆਈ ਆ।
ਹੈਂ? ਹੂੰ।
ਤੇ ਮੈਂ ਕਿਹਾ ਲੈ ਦੱਸ, ਇਹਨੂੰ ਸ਼ਦੈਣ ਨੂੰ ਇਹ ਨਹੀਂ ਪਤਾ ਵੀ ਮੇਰੀ ਭੈਣ ਦਾ ਬੱਚਾ ਵਾ। ਹੈ ਦੱਸ, ਮਾਸੀ ਵਿੱਚ ਤੇ ਮਾਂ ਵਿੱਚ ਕੀ ਫਰਕ ਹੁੰਦਾ ਭਲਾ?
ਆਹੋ।
ਪਤਾ ਨਹੀਂ ਕਿੱਦਾਂ ਦਾ ਸੁਭਾਅ ਇਹਦਾ।
ਜੇ ਉਹ ਮੇਰੀ ਗੱਲ ਸੁਣ, ਜੇ ਝਰੀਟਾਂ ਨੇ ਮਾਰ ਦੇਣੀ ਤੇ ਫਿਰ ਨਾ ਰੰਗ ਕਰਾਇਆ ਜਾਂਦਾ ਸਾਡੇ ਕੋਲ।
ਇਹੋ ਤੇ ਗੱਲ ਵਾ, ਪਤਾ ਨਹੀਂ ਕਿਉਂ ਏਦਾਂ ਕਰਦੀ ਆ।
ਦੱਸਾਂ ਗੱਲ ਕੀ, ਅਗਲਾ ਬੰਦਾ ਸੋਚਦਾ ਫਿਰ ਇਹ ਆਏ ਆ ਤੇ ਤਾਂ ਦੇ ਇਸ ਤਰ੍ਹਾਂ ਕਰਨ ਦੇ ਹਨਾ।
ਫਿਰ ਮੈਂ ਆਣ ਕੇ ਚਾਅ ਚਾਅ ਨਾਲ ਭੱਜ ਕੇ ਦੱਸਿਆ, ਮੈਂ ਕਿਹਾ ਤੇਰੀ ਭੈਣ ਆਈ ਆ, ਜਾ।
ਆਹੋ ਆਹੋ।
ਹਨਾ, ਅਗਲਾ ਬੰਦਾ ਦੌੜ ਕੇ ਆਉਂਦਾ, ਮੇਰੀ ਭੈਣ ਆਈ ਆ, ਕਿਤੇ ਚਾਅ ਚੜ ਜਾਂਦਾ ਵੇਖ ਕੇ।
ਆਹ ਹੁੰਦਾ ਹੀ ਆ।
ਤੇ ਇਹਨੂੰ ਤੇ ਜਿੱਦਾਂ ਕੋਈ ਅਸਰ ਹੀ ਨਹੀਂ ਹੈਗਾ ਕੋਈ ਜਾਂ ਆਈ ਆ ਜਾਂ ਤੇ ਵੇਖ ਕੇ ਇਦਾਂ ਹੋ ਗਿਆ ਵੀ ਆ ਕੋ ਗਈ ਆ। ਪਤਾ ਨਹੀਂ ਵਿਚਲੀ ਗੱਲ ਕੀ ਆ।
ਓਏ ਉਹ ਦੱਸਾਂ ਗੱਲ ਕੀ ਯਾਰ, ਗਰੀਬੀ ਅਮੀਰੀ ਕਿਤੇ ਵੱਸ ਦੀ ਥੋੜੀ ਗੱਲ ਵਾ, ਠੀਕ ਨੀ?
ਪਰ ਇਦਾਂ ਨਹੀਂ ਕਰਨਾ ਚਾਹੀਦਾ।
ਪਰ ਇੱਕ ਗੱਲ ਹੈਗੀ ਆ, ਹੈਗਾ ਮੁੰਡਾ ਉਹ ਮਿਹਨਤੀ ਆ।
ਨਹੀਂ ਨਹੀਂ, ਮੈਨੂੰ ਤੇ ਬੜੇ ਚੰਗੇ ਲੱਗਦੇ ਆ, ਭੈਣ ਇਹਦੀ ਵੇਖਾ ਕਿੰਨੀ ਸੋਹਣੀ ਆ।
ਆਹੋ ਤੇ ਚੱਲ ਕੋਈ ਨਹੀਂ, ਕਿਤੇ ਕਿਤੇ ਨਾ ਕਿਤੇ ਦਿਨ ਮੁੜ ਹੀ ਆਉਣਗੇ।
ਕੋਈ ਨਹੀਂ, ਮਾਲਕ ਮੋੜਨ ਵਾਲਾ ਸਾਰਿਆਂ ਦੇ, ਉਹਨੇ ਮੋੜਨੇ ਆ।
ਉਹ ਤੇ ਗੱਲ ਆ, ਸਦਾ ਦਿਨ ਇੱਕੋ ਜਿਹੇ ਥੋੜੇ ਰਹਿੰਦੇ ਬੰਦੇ ਤੇ, ਠੀਕ ਨੀ?
ਸਹੀ ਗੱਲ ਵਾ। ਹਾਂ।
ਆਹੋ।
ਚੱਲ ਮੈਂ ਵੇਖਾਂ ਜਾ ਕੇ ਵੀ ਚਾਹ ਪਾ ਕੇ ਖੜੀ ਆ ਕਿ ਨਹੀਂ, ਹੈਗੀ ਢਿੱਲੀ ਜਿਹੀ ਓਦਾਂ।
ਹੈਂ? ਜਾ ਜਾ ਵੇਖ ਭਲਾ। ਆਹੋ, ਜਾ ਵੇਖ ਭਲਾ। ਕੋਈ ਨਹੀਂ ਆਉਣਾ ਮੈਂ ਵੀ ਹੈਂ।
ਚੰਗਾ।
ਆਹੋ।
ਜੱਸ, ਆ ਜਾ ਪੁੱਤ ਹੁਣ।
ਹਾਂਜੀ, ਆ ਗਈ। ਨਵ, ਤੈਨੂੰ ਮੈਂ ਕਿਹਾ ਸੀ ਨਾ ਕਿ ਉਹਨੂੰ ਫੜ ਕੇ ਰੱਖੀ, ਕਿੰਨਾ ਖਲਾਰਾ ਪਾਤਾ, ਸਾਰੇ ਨੈਪਕਿਨ ਖਰਾਬ ਕਰਤੇ ਆ ਉਹਨੇ। ਤੁਸੀਂ ਤਾਂ ਮੈਨੂੰ ਲੱਗਦਾ ਕਦੀ ਕਿਤੇ ਗਏ ਨਹੀਂ ਹੈਗੇ, ਇੰਨਾ ਖਲਾਰਾ ਪਾਤਾ ਵਾ ਉਹਨੇ, ਸਾਰਾ ਨੁਕਸਾਨ ਕਰੀ ਜਾਂਦਾ ਵਾ ਉਹ।
ਫੜ ਲੈ ਤੂੰ ਚੁੱਪ। ਜੱਸ, ਦੱਸ ਲੈ, ਮੁੰਡਾ ਰਵਾ ਕੇ ਰੱਖਤਾ ਤੂੰ। ਕੀ ਹੋ ਗਿਆ?
ਕੋਈ ਗੱਲ ਨਹੀਂ।
ਬੱਚਾ ਵਾ, ਕੋਈ ਗੱਲ ਨਹੀਂ।
ਆਹ।
ਕੋਈ ਗੱਲ ਨਹੀਂ, ਕੋਈ ਨਹੀਂ, ਖੇਡਣ ਦੋ, ਕੋਈ ਗੱਲ ਨਹੀਂ।
ਕੋਈ ਨਹੀਂ, ਰੋ ਲੈਣ ਦੋ। ਨਾ ਇਹਨਾਂ ਨੂੰ ਕਿਹਾ, ਇਹਨੇ ਤਾਂ ਹੋਰ ਨੁਕਸਾਨ ਕਰ ਜਾਣਾ। ਮੈਂ ਇੱਥੇ ਉੱਥੇ ਉਦੋਂ ਪਿੰਡ ਗਏ, ਉੱਥੇ ਵੀ ਉਹਨਾਂ ਦੀਆਂ ਪਲੇਟਾਂ ਤੋੜ ਕੇ ਆ ਗਏ, ਇੱਥੇ ਵੀ ਤੋੜ ਦੇਊਗਾ ਉਹ।
ਪੁੱਤ ਵੇਖ, ਮੇਰੀ ਗੱਲ ਸੁਣ, ਬੱਚਾ ਵਾ, ਬੱਚਿਆਂ ਦਾ ਕੰਮ ਆ, ਤਾਂ ਕੀ ਹੋ ਗਿਆ?
ਭਾਜੀ ਫੜੋ ਤੁਸੀਂ ਚਾਹ।
ਜੇ ਤੋੜ ਵੀ ਦਊਗਾ ਤੇ ਫਿਰ ਕੀ ਆ? ਹੈ ਤੇ ਨਿਆਣਾ ਹੀ ਆ ਨਾ, ਏਦਾਂ ਨਹੀਂ ਬੋਲੀਦਾ ਹੁੰਦਾ ਬੱਚਿਆਂ ਨੂੰ।
ਲੈ ਲਓ ਚਾਹ।
ਕੋਈ ਗੱਲ ਨਹੀਂ ਪੁੱਤ, ਖੇਡ ਦੋ।
ਚਲੋ ਲਓ ਪੁੱਤ ਚਾਹ।
ਲਓ ਭਾਜੀ, ਚਾਹ ਲਓ।
ਆ ਲਓ ਨਾ ਪੁੱਤ, ਲਓ।
ਬੱਚੇ ਕਰਦੇ ਹੀ ਹੁੰਦੇ ਇਦਾਂ।
ਲੈ ਪੁੱਤ ਤੂੰ ਵੀ। ਪਿੰਦਰ, ਲਓ ਪੁੱਤ।
ਕੋਈ ਨੀ।
ਜੱਸ, ਲੈ। ਲਓ ਪੁੱਤ।
ਦੀਦੀ, ਲੈ ਲਓ ਚਾਹ ਤੁਸੀਂ। ਹਾਂਜੀ, ਮੈਂ ਲੈਣਾ, ਕੋਈ ਗੱਲ ਨਹੀਂ, ਰਾ ਲਓ, ਕੋਈ ਗੱਲ ਨਹੀਂ, ਤੁਸੀਂ ਖਾਓ, ਕੋਈ ਗੱਲ ਨਹੀਂ, ਪਰੌਂਠੇ ਖਾ।
ਲੈ ਲਓ ਤੁਸੀਂ।
ਹਮ ਪੀਣੀ ਚਾਹ ਨਹੀਂ।
ਬਹਿ ਜਾ ਨਾ।
ਜੱਸ, ਮੈਨੂੰ ਨਾ ਤੇਰੇ ਨਾਲ ਇੱਕ ਕੰਮ ਸੀ।
ਕੰਮ ਤਾਂ ਬਾਅਦ ਚੋਂ ਦੇਖਦੀ ਆ ਵੀ ਕੀ ਆ, ਪਹਿਲਾਂ ਤਾਂ ਤੂੰ ਮੈਨੂੰ ਇਹ ਦੱਸ, ਤੂੰ ਆਪਣੇ ਬੱਚੇ ਨੂੰ ਮਾਸਾ ਨਹੀਂ ਅਕਲ ਸਿਖਾਈ ਹੈਗੀ, ਕਿੱਦਾਂ ਦੀਆਂ ਹਰਕਤਾਂ ਕਰਨ ਡਿਆ ਉਹ।
ਫਿਰ ਕੀ ਹੋ ਗਿਆ? ਉਹ ਤੇ ਨਿਆਣਾ ਵਾ। ਤੂੰ ਸਿਆਣੀ ਬਿਆਣੀ ਹੋ ਕੇ ਨਹੀਂ ਗੱਲਾਂ ਕਰਨ ਨੂੰ ਡਰਨ ਦੀ, ਤੇ ਬੱਚੇ ਇਦਾਂ ਹੀ ਕਰਦੇ ਹੁੰਦੇ ਨੇ।
ਇਦਾਂ ਨਹੀਂ ਕਰਦੇ ਬੱਚੇ, ਜੇ ਵਧੀਆ ਆਦਤਾਂ ਸਿਖਾਈਆਂ ਹੋਣ ਨਾ ਤੇ ਕਿਤੇ ਜਾ ਕੇ ਵਧੀਆ ਤਰੀਕੇ ਨਾਲ ਰਹਿੰਦੇ ਆ ਨਿਆਣੇ।
ਜੱਸ, ਤੂੰ ਮੇਰੀ ਆਪਣੀ ਹੋ ਕੇ ਤਾਂ ਹੀ ਗੱਲਾਂ ਕਰਨ ਦੀ ਆ ਮੈਨੂੰ, ਦੂਜੇ ਨੇ ਤੇ ਆਪ ਹੀ ਕਰਨੀਆਂ ਨੇ। ਤੇਰੇ ਭਾਜੀ ਨੇ ਵੀ ਘਰ ਜਾ ਕੇ ਮੈਨੂੰ ਗੱਲਾਂ ਸੁਣਾਉਣੀਆਂ ਵਾ ਕਿ ਤੇਰੀ ਭੈਣ ਕਿੱਦਾਂ ਬੋਲਣ ਦੀ ਹੈ।
ਚੰਗਾ ਸਗੋਂ ਤੈਨੂੰ ਸੁਣਾਉਣਗੇ ਨਾ, ਫੇਰ ਹੀ ਤੈਨੂੰ ਅਕਲ ਆਊਗੀ ਵੀ ਕਿੱਦਾਂ ਨਿਆਣੇ ਨੂੰ ਅਕਲ ਸਿਖਾਈਦੀ ਆ।
ਚੱਲ ਛੱਡ ਹੁਣ, ਏਦਾਂ ਨਾ ਕਰਿਆ ਕਰ, ਹਰ ਵਕਤ ਸਾੜ ਹੀ ਛੱਡਦੀ ਰਹਿੰਦੀ ਆ। ਮੈਨੂੰ ਨਾ ਤੇਰੇ ਨਾਲ ਇੱਕ ਕੰਮ ਹੀ ਨਿੱਕਾ ਜਿਹਾ।
ਕੀ ਕੰਮ ਸੀਗਾ?
ਸਾਨੂੰ ਨਾ ਥੋੜ੍ਹਿਆਂ ਜਿਹਾ ਪੈਸਿਆਂ ਦੀ ਲੋੜ ਆ, ਅਸੀਂ ਅਗਮ ਨੂੰ ਸਕੂਲ ਪਾਉਣਾ ਵਾ। ਕੁਝ ਤੇ ਸਾਡੇ ਕੋਲ ਹੈਗੇ ਨੇ, ਹੁਣ ਤੈਨੂੰ ਪਤਾ ਐਡਮਿਸ਼ਨ ਵਾਸਤੇ ਪੈਸੇ ਵੱਧ ਲੱਗਣੇ ਆ, ਤੇ ਤੂੰ ਨਾ 10,000 ਰੁਪਈਆ ਦੇ ਦੇ ਹਾਂ।
ਨਾ ਵੀ ਮੇਰੀ ਗੱਲ ਸੁਣ, ਮੇਰੀ ਨਾ ਇੱਥੇ ਬੜੀ ਇੱਜ਼ਤ ਵਾ, ਉਹ ਮੇਰੀ ਇੰਨੀ ਇੱਜ਼ਤ ਕਰਦੇ ਆ, ਮੈਂ ਕਦੀ ਵੀ ਨਹੀਂ ਉਹਨਾਂ ਤੋਂ ਪੈਸੇ ਵਾਧੂ ਮੰਗੇ ਹੈਗੇ ਤੇ ਨਾ ਮੈਂ ਉਹਨਾਂ ਨੂੰ ਇਦਾਂ ਕਹਿੰਦੀ ਆ ਵੀ ਮੈਂ ਉਹਨੂੰ ਦੇਣੇ ਤੇ ਉਹਨੂੰ ਦੇਣੇ ਆ। ਉਹਨਾਂ ਨੂੰ ਪਤਾ ਵਾ ਵੀ ਇਹ ਪਿੱਛੇ ਵੀ ਤਕੜੇ ਘਰੋਂ ਆ ਤੇ ਅੱਗੇ ਆ ਕੇ ਵੀ ਮੈਨੂੰ ਤੈਨੂੰ ਪਤਾ ਹੀ ਆ ਇੱਥੇ ਕਿੱਦਾਂ ਦਾ ਘਰ ਮਿਲਿਆ ਵਾ, ਵਧੀਆ ਹੀ ਮਿਲਿਆ ਵਾ।
ਉਹ ਤੇ ਚੱਲ ਮੈਨੂੰ ਪਤਾ ਵਾ, ਪਰ ਤੈਨੂੰ ਹੁਣ ਮੇਰਾ ਵੀ ਤੇ ਪਤਾ ਵਾ ਨਾ ਕਿ ਮੇਰੀ ਭੈਣ ਕਿਹੋ ਜਿਹੇ ਘਰ 'ਚ ਵਿਆਹੀ ਗਈ ਆ। ਨਾਲੇ ਜੇ ਭੈਣਾਂ ਨੇ ਨਹੀਂ ਇੱਕ ਦੂਜੇ ਦਾ ਸਾਥ ਦੇਣਾ ਤੇ ਹੋਰ ਕਿੰਨੇ ਦੇਣਾ ਵਾ? ਤੇ ਤੂੰ ਥੋੜ੍ਹੀ ਜਿਹੀ ਮਦਦ ਕਰ ਦੇ। ਚੱਲ ਜੇ ਬਹੁਤੀ ਗੱਲ ਆ ਨਾ, ਤੂੰ ਭਾਵੇਂ ਵਿਆਜ ਵੀ ਲੈ ਲਈ ਸਾਡੇ ਕੋਲੋਂ।
ਵਿਆਜ ਦੀ ਤਾਂ ਕੋਈ ਗੱਲ ਨਹੀਂ, ਪੈਸਿਆਂ ਦੀ ਵੀ ਚੱਲ ਕੋਈ ਗੱਲ ਨਹੀਂ, ਮੈਂ ਦੇਣ ਨੂੰ ਤਾਂ ਦੇ ਦਾਂ, ਪਰ ਮੇਰੇ ਕੋਲ ਹੁਣ ਦਿੱਤੇ ਨਹੀਂ ਜਾਣਗੇ। ਮੈਂ ਵਾਰ-ਵਾਰ ਤੈਨੂੰ ਨਾ ਕਰਦੀ ਚੰਗੀ ਵੀ ਨਹੀਂ ਲੱਗਦੀ ਹੈਗੀ।
ਹਾਏ ਜੱਸ, ਅਸੀਂ ਤੇ ਬੜੀ ਆਸ ਨਾਲ ਆਏ ਹਾਂ ਕਿ ਚੱਲ ਤੇਰੇ ਕੋਲੋਂ 10,000 ਰੁਪਈਆ ਲੈ ਲੈਂਦੇ ਆ ਤੇ ਸਾਡਾ ਮੁੰਡਾ ਵੀ ਕਿਸੇ ਵਧੀਆ ਸਕੂਲ ਵਿੱਚ ਪਾ ਲਾਂਗੇ ਉਹਨੂੰ।
ਤੇ ਤੂੰ ਮੈਨੂੰ ਫੋਨ ਕਰਕੇ ਪੁੱਛ ਲੈਂਦੀ, ਫੋਨ ਤੇ ਵੀ ਤੈਨੂੰ ਮੈਂ ਕਹਿ ਹੀ ਦੇਣਾ ਸੀ ਕਿ ਨਹੀਂ ਹੈਗੇ, ਨਾਲੇ ਤੁਹਾਡਾ ਫੇਰਾ ਵੀ ਨਾ ਪੈਂਦਾ ਤੇ ਨਾ ਤੁਹਾਨੂੰ ਮੋਟਰਸਾਈਕਲ ਮੰਗਣਾ ਪੈਂਦਾ, ਜਿਹੜਾ 200-300 ਦਾ ਤੇਲ ਪਵਾ ਕੇ ਆਏ ਆ ਤੁਹਾਡੇ ਕੋਲ ਹੁੰਦੇ।
ਯਸ, ਫੋਨ ਵੀ ਤੂੰ ਕਿਹੜਾ ਚੁੱਕਦੀ ਆਂ? ਤੈਨੂੰ ਲਾਇਆ ਸੀ ਮੈਂ ਸਵੇਰੇ, ਚੁੱਕਿਆ ਸੀ?
ਫੋਨ ਤੈਨੂੰ ਮੈਂ ਲਾ ਕੇ ਕੀ ਪੁੱਛਦੀ? ਤੂੰ ਤਾਂ ਮੈਨੂੰ ਬਗਾਨੀ ਸਮਝਦੀ ਆ।
ਮੇਰੀ ਗੱਲ ਸੁਣ, ਬਗਾਨੀ ਨਹੀਂ ਸਮਝਦੀ ਹੈਗੀ। ਹੁਣ ਜਿੰਨੀ ਮੈਂ ਕਰ ਸਕਦੀ ਹੁੰਦੀ ਆ ਕਰ ਦਿੰਦੀ ਆ ਤੇਰੀ ਹੈਲਪ। ਹੁਣ ਵਾਰ-ਵਾਰ ਪੈਸੇ ਮੰਗ ਕੇ ਮੈਨੂੰ ਵੀ ਸ਼ਰਮਿੰਦਾ ਨਾ ਕਰਿਆ ਕਰ, ਮੇਰੇ ਕੋਲੋਂ ਨਹੀਂ ਹੈਗੇ ਦਿੱਤੇ ਜਾਣੇ ਤੈਨੂੰ।
ਚੱਲ ਕੋਈ ਗੱਲ ਨਹੀਂ, ਠੀਕ ਆ ਫਿਰ। ਸਾਡੇ ਵੀ ਦਿਨ ਬਦਲ ਹੀ ਜਾਣੇ ਨੇ, ਸਦਾ ਇਦਾਂ ਤਾਂ ਨਹੀਂ ਰਹਿਣੇ। ਕੋਈ ਨਹੀਂ,
ਆਹੋ, ਮੈਂ ਤਾਂ ਆਪ ਚਾਹੁੰਦੀ ਆ ਕਿ ਦਿਨ ਬਦਲ ਜਾਣ, ਮੈਂ ਵੀ ਥੋੜੀ ਸੌਖੀ ਹੋ ਜਾ। ਵਾਰ-ਵਾਰ ਮੇਰੇ ਕੋਲੋਂ ਹੀ ਮੰਗਦੀ ਆ ਫਿਰ।
ਚੱਲ ਕੋਈ ਨਹੀਂ ਭੈਣਾ, ਤੇਰੀ ਮਰਜ਼ੀ।
ਪੈਸੇ ਹੀ ਮੰਗਣੇ ਸੀਗੇ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਕਿਹੜੇ ਕੰਮ ਨੂੰ ਆਈ ਹੈ। ਪੈਸੇ ਹੀ ਮੰਗਣ ਆਈ ਸੀ, ਮੰਗ ਲਏ।
ਤੇ ਭਾਜੀ ਕਿੰਨੇ ਸਾਲਾਂ ਦਾ ਹੋ ਗਿਆ ਹੁਣ ਇਹ?
ਇਹ ਤਿੰਨਾਂ ਦਾ ਹੋ ਗਿਆ।
ਤੇ ਹੁਣ ਪਾ ਛੱਡਣਾ ਸੀ ਸਕੂਲੇ ਇਹਨੂੰ।
ਡਏ ਆ ਸੋਚਣ, ਮੈਂ ਤਾਂ ਆਖਿਆ ਨਵਦੀਪ ਨੂੰ ਵੀ ਪਿੰਡ ਵਾਲੇ ਸਕੂਲੇ ਘਲਾ ਦਿਆ ਕਰੀਏ, ਪਰ ਉਹ ਮੰਨਦੀ ਨਹੀਂ, ਆਂਦੀ ਕਿ ਚੰਗੇ ਸਕੂਲੇ ਪਾਉਂਦੇ ਆ।
ਨਹੀਂ ਨਹੀਂ ਭਾਜੀ। ਹਾਂਜੀ।
ਤੇ ਤੁਹਾਨੂੰ ਪਤਾ ਫਿਰ ਚੰਗੇ ਸਕੂਲਾਂ 'ਚ ਖਰਚੇ ਖੁਰਚੇ ਵੀ ਹਨਾ, ਤੇ ਹਜੇ ਹੱਥ ਥੋੜ੍ਹਾ ਜਿਹਾ ਇੱਦਾਂ ਤੰਗ ਹੀ ਹੈ।
ਹਾਂ।
ਤੇ ਚਲੋ ਡਏ ਆ ਉੱਦਾਂ ਪਾਵਾਂਗੇ ਉੱਦਾਂ ਵਧੀਆ ਸਕੂਲੇ ਹੀ।
ਨਹੀਂ, ਵਧੀਆ ਸਕੂਲੇ ਪਾਇਓ, ਕਿਉਂਕਿ ਦੱਸਾਂ ਕੀ ਗੱਲ, ਗਾਂਹ ਇਹਦਾ ਫਿਊਚਰ ਬਣ ਜਾਊਗਾ।
ਹਾਂਜੀ ਹਾਂਜੀ। ਆਹ ਨਹੀਂ, ਬਿਲਕੁਲ ਸਹੀ ਗੱਲ ਤੁਹਾਡੀ।
ਆਪ ਤੇ ਚਲੋ ਮਾੜੀ ਚੰਗੀ ਬੰਦਾ ਜਿੱਦਾਂ ਵੀ ਹੁੰਦੀ ਹੁੰਦੀ ਆ, ਹਾਲਾਤ ਕੱਟ ਲੈਂਦਾ ਵਾ, ਪਰ ਬੱਚਿਆਂ ਨਾਲ ਹਨਾ।
ਹਾਂਜੀ ਹਾਂਜੀ।
ਇਹ ਆ ਕਿ ਚਲੋ ਭਾਜੀ ਫਿਰ ਤੁਸੀਂ ਨਾ 2 ਮਿੰਟ ਬੈਠੋ ਤੇ ਮੈਂ ਆ ਗਿਆ।
ਕੋਈ ਗੱਲ ਨਹੀਂ।
ਠੀਕ ਹੈ।
ਹਾਂ, ਆਹੋ ਨਾ ਭੈਣ ਆਈ ਹੈ ਜੱਸ ਦੀ। ਆਹੋ, ਚਾਹ ਚੁ ਪੀ ਲਈ ਆ ਤੇ ਮੈਂ ਤਾਂ ਕਹਿਣੀ ਮੈਂ ਰੋਟੀ ਤਿਆਰ ਕਰ ਉਹਨਾਂ ਵਾਸਤੇ। ਹਾਂ, ਠੀਕ ਆ ਠੀਕ ਆ, ਆ ਜਾਇਓ ਫਿਰ ਕਿਸੇ ਦਿਨ। ਆਹੋ, ਬੜਾ ਦਿਲ ਕਰਦਾ ਮਿਲਣ ਨੂੰ, ਕਿੰਨੇ ਦਿਨ ਹੋ ਚੱਲੇ ਆ। ਚੱਲ ਠੀਕ ਆ, ਤੁਸੀਂ ਪਹਿਲਾਂ ਆ ਜਾਓ, ਫਿਰ ਬਾਅਦ ਚ ਆਪਾਂ ਆਵਾਂਗੇ। ਚੰਗਾ ਚੰਗਾ, ਰੱਖਦੀ ਆ ਫਿਰ। ਹੈਂ, ਚੰਗਾ, ਓਕੇ।
ਕਿਹਦਾ ਫੋਨ ਆ ਮੰਮੀ?
ਮਾਸੀ ਤੇਰੀ ਦਾ ਹੀ ਪੁੱਤ।
ਅੱਛਾ, ਕੀ ਕਹਿੰਦੇ?
ਕੁਛ ਨਹੀਂ, ਰਾਜੀ ਬਾਜੀ ਪੁੱਛਣ ਡਏ।
ਠੀਕ ਆ, ਚਲੋ ਵਧੀਆ ਹੋ ਗਈ ਗੱਲਬਾਤ ਨਾ ਸਾਰੀ।
ਹੂੰ। ਹੋ ਗਈ ਆ, ਤੇ ਤੂੰ ਲਾਗੋਂ ਉੱਠ ਕੇ ਆ ਗਿਆ ਪ੍ਰਾਹੁਣੇ ਦੇ।
ਉਹ ਲਾਗੋਂ ਮੈਂ ਨਾ ਇਸ ਕਰਕੇ ਆਇਆ ਵਾਂ, ਮੈਂ ਮੁੰਡੇ ਬਾਰੇ ਪੁੱਛਣ ਡਿਆ ਸੀ ਉਹਦੇ ਕੋਲ।
ਹੂੰ।
ਕਹਿੰਦਾ 3 ਸਾਲਾਂ ਦਾ ਹੋ ਗਿਆ ਵਾ ਤੇ ਮੇਰਾ ਹੱਥ ਵੀ ਤੰਗ ਵਾ ਥੋੜ੍ਹਾ ਜਿਹਾ, ਤੇ ਮੈਂ ਕਹਿਣ ਡਿਆ ਸਰਕਾਰੀ ਸਕੂਲੇ ਪਾ ਦੇਵਾਂ।
ਅੱਛਾ। ਅੱਛਾ, ਐਡਮਿਸ਼ਨ ਨਹੀਂ ਹੋਈ ਅਜੇ ਇਹਦੀ?
ਨਹੀਂ, ਹੱਲੇ ਨਹੀਂ ਹੋਈ। ਮੈਨੂੰ ਤੇ ਇਹ ਲੱਗਾ, ਮੈਂ ਕਿਹਾ ਚੱਲ ਜਵਾਨ ਵਾ, ਜਾਂਦਾ ਹੋਣਾ ਵਾ ਹਨਾ ਸਕੂਲੇ।
ਅੱਛਾ। ਹੂੰ। ਆਹੋ, ਹੁਣ ਤਾਂ ਕਾਫੀ ਵੱਡਾ ਹੋ ਗਿਆ ਵਾ।
ਆਹੋ, ਸਕੂਲ ਤਾਂ ਚਲੋ ਬੱਚਾ ਜਾਂਦਾ ਹੀ ਆ, 3 ਸਾਲ ਦਾ ਤੇ ਮੇਰੇ ਖਿਆਲ ਲੈ ਲੈਂਦੇ ਆ ਹੁਣ।
ਹਾਂ। ਹੂੰ ਹੂੰ। ਹੁਣ ਤਾਂ 2.5 2.5 ਸਾਲ ਦੇ ਬੱਚੇ ਪਾ ਦਿੰਦੇ ਸਕੂਲ।
ਆਹੋ।
ਤੈਨੂੰ ਪਤਾ ਪ੍ਰੀ ਨਰਸਰੀ ਪਹਿਲਾਂ ਭੇਜਦੇ ਬੱਚੇ ਨੂੰ, ਬੱਚਾ ਗਿੱਝ ਜਾਂਦਾ ਵਾ।
ਹਾਂ।
ਤੇ ਇਹਨਾਂ ਦੀ ਫਿਰ ਪ੍ਰੋਬਲਮ ਆ ਨਾ ਉਹੀ ਪੈਸੇ ਕਰਕੇ ਵਿਚਾਰੇ ਨਹੀਂ ਪਾ ਸਕਦੇ ਹੁਣੇ।
ਪਰ ਮੰਮੀ ਮੇਰੀ ਗੱਲ ਸੁਣੋ, ਮੈਂ ਇਹ ਗੱਲ ਸੋਚਣ ਡਿਆ ਕਿਉਂ ਨਾ ਅਸੀਂ ਇਹਨਾਂ ਦੀ ਹੈਲਪ ਕਰ ਦਈਏ।
ਤੇ ਪੁੱਤ ਆਹ ਤੇ ਬਹੁਤੀ ਵਧੀਆ ਗੱਲ ਵਾ, ਜੇ ਤੂੰ ਉਹਨਾਂ ਦੀ ਹੈਲਪ ਕਰ ਦੇਗਾ ਨਾ ਤੇ ਤੈਨੂੰ ਸੀਸਾਂ ਹੀ ਲੱਗਣੀਆਂ ਵਾ।
ਹਾਂ, ਕਿਉਂਕਿ ਐਡਮਿਸ਼ਨ ਨੰਬਰ ਤਾਂ ਉਹੀ ਚੱਲਦਾ ਰਹਿੰਦਾ ਵਾ।
ਹੂੰ।
ਇਹ ਆ ਕਿ ਇੱਕ ਵਾਰ ਐਡਮਿਸ਼ਨ ਕਰਾਉਣੀ ਹੁੰਦੀ, ਬਾਅਦ ਚ ਫੀਸਾਂ ਹੀ ਜਾਣੀਆਂ। ਤੇ ਉਹ ਕੋਈ ਗੱਲ ਨਹੀਂ, ਥੋੜ੍ਹਾ ਬਹੁਤਾ ਕਰ ਲਾਂਗੇ ਤੇ ਆਪੇ ਦਿੰਦੇ ਰਹਿਣਗੇ।
ਫੀਸਾਂ ਹੀ ਜਾਣੀਆਂ ਵਾ ਪੁੱਤ। ਏਦਾਂ ਕਰ ਮੇਰਾ ਪੁੱਤ, ਇਦਾਂ ਕਵੀਂ ਵੀ ਮੇਰੀ ਨਜ਼ਰ ਵਿੱਚ ਇੱਕ ਸਕੂਲ ਹੈਗਾ ਵਧੀਆ ਤੇ ਮੇਰੀ ਵਾਕਬੀ ਆ ਉੱਥੇ।
ਆਹੋ।
ਮੈਨੂੰ ਪਤਾ ਵਾ ਨਾ ਪਿੰਦਰ ਨੇ ਕਹਿਣਾ ਵਾ ਵੀ ਇੱਦਾਂ ਚੰਗੇ ਨਹੀਂ ਲੱਗੀਦਾ ਹਨਾ, ਤੇ ਤੂੰ ਇਸ ਤਰੀਕੇ ਨਾਲ ਸੱਦੀ ਉਹਨੂੰ ਸਕੂਲ ਤੇ ਉੱਥੇ ਉਹਦੀ ਮੁੰਡੇ ਦੀ ਐਡਮਿਸ਼ਨ ਕਰਾ ਤੇ ਮਾਲਕ ਤੈਨੂੰ ਵੀ ਬਹੁਤਾ ਬਹੁਤਾ ਦਊਗਾ, ਪਤਾ?
ਠੀਕ ਆ। ਹਾਂ।
ਐਦਾਂ ਮਦਦ ਕਰੀਏ ਨਾ ਤੇ ਵਾਹਿਗੁਰੂ ਖੁਸ਼ ਹੁੰਦਾ ਵਾ।
ਬਿਲਕੁਲ ਜੀ।
ਠੀਕ ਆ ਨਾ? ਤੇ ਮੇਰਾ ਪੁੱਤ ਨਾ ਇਹ ਗੱਲ ਵਿੱਚ ਦੇਰ ਨਾ ਕਰੀ, ਨਾਲੇ ਟਾਈਮ ਲੰਘਣ ਡਿਆ ਮੁੰਡੇ ਦਾ।
ਹੂੰ।
ਹੁਣ ਛੇਤੀ ਉਹਨੂੰ ਨਾ ਕਿਸੇ ਦਿਨ ਚਲ ਜਾਂਦੇ ਆ ਨਾ, ਫੋਨ ਕਰਕੇ ਕਹੀਂ ਵੀ ਮੇਰੀ ਯਾਰੀ ਦੋਸਤੀ ਆ ਤੇ ਸਕੂਲ ਵੀ ਵਧੀਆ ਵਾ।
ਠੀਕ ਆ।
ਚੱਲ ਯਾਰੀ ਦੋਸਤੀ ਚਲੋ ਨਹੀਂ ਤੇ ਨਹੀਂ ਸਹੀ, ਪਰ ਅੰਦਰ ਖਾਤੇ ਕਰਕੇ ਤੇ ਪੈਸੇ ਉੱਥੇ ਪ੍ਰਿੰਸੀਪਲ ਨੂੰ ਆਪ ਦੇ ਦੀ ਜਾ ਕੇ, ਠੀਕ ਆ ਨਾ?
ਆਹੋ ਚਲੋ ਇਹ ਆ ਕਿ ਹਾਂ ਇਹ ਵੀ ਨਾ ਸ਼ਰਮਿੰਦੇ ਹੋਣਗੇ ਤੇ।
ਤੇ ਕਹੀਂ ਮੈਂ ਘਾਟਾ ਵਾਧਾ ਕਰਾਤਾ ਵਾ। ਹਾਂ, ਆਖੀ ਮੈਂ ਘਾਟਾ ਵਾਧਾ ਕਰਾਤਾ, ਕੋਈ ਨੀ ਤੂੰ ਟੈਨਸ਼ਨ ਨਾ ਲੈ, ਪੂਰੇ ਸਾਲ ਦੀ ਫੀਸ ਜਮ੍ਹਾਂ ਹੋ ਗਈ ਆ ਤੇ ਕੋਈ ਨੀ ਮੁੰਡੇ ਨੂੰ ਹੁਣ ਭੇਜੋ ਸਕੂਲ।
ਆਹੋ। ਹੂੰ। ਠੀਕ ਆ। ਹੁਣ ਮੈਂ ਗੱਲ ਕਰਾਂ ਜਾ ਕੇ ਜਾਂ ਕਿੱਦਾਂ,
ਨਹੀਂ ਅਜੇ ਨਾ ਗੱਲ ਕਰੀ,
ਕਿ ਜੱਸ ਨਾਲ ਕਰਾਂ ਪਹਿਲਾਂ?
ਜੱਸ ਨਾ ਕਰਨ ਦਾ ਤਾਂ ਕੋਈ ਫਾਇਦਾ ਨਹੀਂਗਾ, ਉਹ ਤੇ ਉਹਨਾਂ ਦੇ ਮੂੰਹ ਤੇ ਲਾਈ ਜਾਂਦੀ ਆ। ਜੇ ਮੁੰਡੇ ਨੇ ਨੈਪਕਿਨ ਖਿਲਾਰ ਹੀ ਦਿੱਤੇ ਤੇ ਕਿੱਧਰ ਦੀ ਆਖਰ ਆ ਗਈ? ਉਹ ਬੱਚਾ ਵਾ, ਜੇ ਬੱਚਿਆਂ ਨੇ ਖਿਲਾਰੇ ਨਹੀਂ ਪਾਉਣੇ ਤੇ ਵੱਡਿਆਂ ਨੇ ਪਾਉਣੇ ਆ ਭਲਾ?
ਇਹੋ ਤੇ ਗੱਲ ਮੈਂ ਸੋਚਣ ਡਿਆ ਹਾਂ। ਹੂੰ।
ਹੈਂ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਇਹਦੀ ਮੱਤ ਨੂੰ ਕੀ ਹੋ ਗਿਆ ਵਾ। ਇਹਦੀ ਭੈਣ ਦਾ ਮੁੰਡਾ ਵਾ, ਕਿਹੜਾ ਕੋਈ ਓਪਰਾ ਵਾ?
ਆਹੋ ਬਿਲਕੁਲ। ਕਿ ਇਹਦਾ ਆਪਣਾ ਹੀ ਖੂਨ ਆ, ਇਹ ਤੇ ਇਦਾਂ ਕਰਨ ਡਈ ਆ ਕਿ ਜਿੱਦਾਂ ਪਤਾ ਨਹੀਂ ਕੋਈ ਸੱਤ ਬਗਾਨਾ ਆਇਆ ਹੁੰਦਾ।
ਉਦਾਂ ਤੇ ਇਹ ਆ ਬਹੁਤ ਚੰਗੀ, ਪਰ ਆਹ ਇਹਦੀਆਂ ਗੱਲਾਂ ਜਿਹੜੀਆਂ ਨਾ ਮੈਨੂੰ ਨਹੀਂ ਚੰਗੀਆਂ ਲੱਗੀਆਂ, ਮੈਨੂੰ ਗੁੱਸਾ ਚੜ ਚੜ ਜਾਣ ਡਿਆ ਇਹਦੇ ਉੱਤੇ ਅੱਜ।
ਹੂੰ। ਹੂੰ। ਚਲੋ ਮੰਮੀ ਮੇਰੀ ਗੱਲ ਸੁਣੋ, ਗਰੀਬੀ ਕਿਸੇ ਦੀ ਸਕੀ ਥੋੜੀ ਹੁੰਦੀ ਆ, ਕਿਸੇ ਤੇ ਵੀ ਆ ਸਕਦੇ, ਮਾੜੇ ਚੰਗੇ ਦਿਨ ਕਿਸੇ ਤੇ ਵੀ ਆ ਸਕਦੇ ਆ।
ਹੂੰ ਹੂੰ
ਪਰ ਇਹ ਥੋੜੀ ਗੱਲ ਆ ਕਿ ਹਨਾ।
ਉਹੀ ਆ ਨਾ, ਜੇ ਭੈਣ ਭਰਾ ਗਰੀਬ ਵਾ ਤਾਂ ਉਹਦੀ ਹੈਲਪ ਕਰੋ, ਇਹ ਥੋੜੀ ਗੱਲ ਆ ਵੀ ਉਹਨੂੰ ਘੂਰੀਆਂ ਵੱਟੀ ਜਾਓ ਉੱਤੇ ਵੀ ਆ ਕੰਨੂੰ ਗਿਆ ਵਾ ਘਰ।
ਹਾਂ। ਆਹੋ। ਹੂੰ। ਨਾਲੇ ਆ ਕਿ ਨਾਲ।
ਹਾਂ, ਜਾ ਜਾ ਕੇ ਬਹਿ ਉਹਦੇ ਲਾਗੇ, ਆਖੂਗਾ ਕਿੱਥੇ ਚਲ ਗਿਆ ਵਾ।
ਅਭੀ ਇੱਧਰ ਹੋਇਆ ਬਹਿ
ਹੋਰ ਭਾਜੀ ਫਿਰ ਬਣ ਰਹੀ ਆ ਰੋਟੀ, ਰੋਟੀ ਖਾ ਕੇ ਜਾਣਾ ਵਾ, ਠੀਕ ਆ।
ਉਹ ਨਹੀਂ, ਕੋਈ ਗੱਲ ਨਹੀਂ।
ਆਹ, ਮੈਨੂੰ ਲੱਗਦਾ ਨਵ ਲੱਗ ਪਈ ਆ ਨਾਲ ਬਣਾਉਣ।
ਠੀਕ ਠੀਕ।
ਇਹ ਆ ਕਿ ਚਲੋ ਦੋਵੇਂ ਭੈਣਾਂ।
ਤੁਸੀਂ ਮਾਰਿਓ ਗੇੜਾ।
ਨਹੀਂ ਅਸੀਂ ਵੀ ਆਵਾਂਗੇ। ਤੇ ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਗੱਲ ਕਰਨੀ ਹੈ, ਇਹਦੀ ਟੈਨਸ਼ਨ ਨਾ ਲਿਓ ਤੁਸੀਂ ਸਕੂਲ ਸਕਾਲ ਦੀ ਕਿਤੇ ਵੀ, ਠੀਕ ਆ।
ਚਲੋ ਕੋਈ ਗੱਲ ਨਹੀਂ।
ਦੱਸਾਂ ਕੀ ਗੱਲ, ਮੇਰੀ ਹੈਗੀ ਆ ਵਾਕਬੀ ਤੇ ਉਹ ਪ੍ਰਿੰਸੀਪਲ ਮੈਨੂੰ ਜਾਣਦਾ ਵਾ, ਤੇ ਕੌਨਵੈਂਟ ਸਕੂਲੇ ਪਾ ਦਾਂਗੇ ਇਹਨੂੰ।
ਅੱਛਾ। ਉੱਥੇ ਤਾਂ ਭਾਈ ਖਰਚਾ ਬਹੁਤ ਆਉਣਾ ਤੇ।
ਉਹ ਖਰਚਾ ਭਾਜੀ ਕੋਈ ਗੱਲ ਨਹੀਂ, ਲੈਸ ਕਰ ਦਿੰਦੇ ਹੁੰਦੇ ਆ।
ਅੱਛਾ।
ਆਹੋ, ਸਕੂਲਾਂ ਵਾਲੇ ਕਰ ਦਿੰਦੇ ਆ ਲੈਸ, ਹਨਾ ਜੀ।
ਚਲੋ ਕੋਈ ਗੱਲ ਨਹੀਂ।
ਪਰ ਤੁਹਾਨੂੰ ਵੀ ਪਤਾ ਪ੍ਰਿੰਸੀਪਲ ਦੇ ਹੱਥ ਵੱਸ ਹੀ ਹੁੰਦਾ ਸਾਰਾ ਕੁਝ।
ਤੁਸੀਂ ਆ ਨਹੀਂ ਨਹੀਂ, ਬਿਲਕੁਲ ਉਹ ਤਾਂ ਗੱਲ ਤੁਹਾਡੀ ਸਹੀ ਹੈ।
ਆਹੋ।
ਕਰਿਓ ਉੱਦਾਂ ਪਤਾ ਤੁਸੀਂ।
ਹਾਂ।
ਤੇ ਅਸੀਂ ਸਗੋਂ ਜੇ ਕਿ ਸਕੂਲੇ ਗਏ ਨਹੀਂ ਆ, ਡਏ ਆ ਵੀ ਜਾਂਦੇ ਜਾਂਦੇ ਪੁੱਛਦੇ ਪੁੱਛਦੇ।
ਹੂੰ। ਨਹੀਂ ਤੁਸੀਂ ਸਰਕਾਰੀ ਦਾ ਨਾ ਸੋਚਿਓ, ਇਹ ਕਿੱਡਾ ਕਿਊਟ ਜਿਹਾ।
ਨਹੀਂ, ਹੁਣ ਪਾਵਾਂਗੇ ਚਲੋ ਠੀਕ ਸਕੂਲੇ।
ਹਾਂ। ਨਹੀਂ ਬਿਲਕੁਲ, ਇਹ ਵਧੀਆ ਪੜ੍ਹ ਲਿਖ ਜਾਊਗਾ ਕਿ।
ਹਾਂਜੀ। ਆ ਨਹੀਂ, ਬਿਲਕੁਲ ਸਹੀ ਗੱਲ ਤੁਹਾਡੀ ਤੇ।
ਬਿਲਕੁਲ ਭਾਜੀ, ਹਨਾ, ਕਿਉਂਕਿ ਬੱਚੇ ਗਾਂਹ ਤੁਹਾਨੂੰ ਪਤਾ ਕਿੰਨੇ ਐਡਵਾਂਸ ਆ, ਤੇ ਫਿਰ ਇਸੇ ਕਰਕੇ।
ਹਾਂਜੀ ਹਾਂਜੀ। ਪੜ੍ਹਾਈ ਆ ਸਭ ਕੁਝ।
ਹਾਂਜੀ।